ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਦੋਸਤੋ ਪਿੰਡ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਅਮਰਜੀਤ ਜਿਨ੍ਹਾਂ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨੀ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਸੱਜਰ ਸੂਈਆਂ ਮੱਝਾਂ ਤੇ ਇੱਕ ਜਿਹੜੀ ਗੱਭਣ ਗਾਂ ਆਪਾਂ ਵਿਖਾਵਾਂਗੇ ਤੁਹਾਨੂੰ ਦੋਸਤੋ। ਗਾਂ ਜਿਹੜੀ ਹੈ ਬਿਲਕੁਲ ਸੂਣ ਦੇ ਨੇੜੇ ਆ। ਡਿਟੇਲ ਦੋਸਤੋ ਜਿਹੜੀ ਇਹਨਾਂ ਪਸ਼ੂਆਂ ਦੀ ਬਣਦੀ ਸਾਰੀ ਆਪਾਂ ਬਾਈ ਅਮਰਜੀਤ ਕੋਲ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੋਕੜ ਗੱਭਣ ਮੱਝ ਦੋਸਤੋ ਜਿਹੜੇ ਵੀਰ ਨੇ ਖਰੀਦਣੀ ਆ, Singh dairy farm Tarn Taran ਦੇ ਵੀਡੀਓ ਚੱਲਦੀ ਆ। ਵੀਰਾਂ ਨੂੰ ਬੇਨਤੀ ਕਰਨਾ ਦੋਸਤੋ ਉਸ ਚੈਨਲ ਤੇ ਵੀਡੀਓ ਵੇਖ ਲਿਓ। ਆਓ ਕਰੀਏ ਬਾਈ ਅਮਰਜੀਤ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਪੁੱਛੀਏ ਸਾਰੀ ਬਾਈ ਕੋਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਹੈ।
ਕਿੱਦਾਂ ਚੱਲੀ ਜਾਂਦਾ? ਵਧੀਆ ਕੰਮ ਕਰ?
ਬਹੁਤ ਵਧੀਆ, ਬਹੁਤ ਵਧੀਆ। ਸੁਥਰਾ ਕਰਨਾ ਤੇ ਤੁਹਾਨੂੰ ਬਾਅਦ ਚੱਲੀ ਜਾਣਾ ਤੇ ਗੱਲ ਤੇ ਹੈ।
ਤੇ ਅੱਜ ਹਾਂਜੀ ਇਹ ਤੇ ਗੱਲ ਹੈਗੀ। ਅੱਜ ਆਪਣਾ ਪਸ਼ੂ ਦੱਸਣ ਤੋਂ ਪਹਿਲਾਂ ਆਪਣਾ ਐਡਰੈਸ ਇੱਕ ਵਾਰੀ ਦੱਸ ਦਈਏ ਜ਼ਰੂਰ ਵੀਰਾਂ ਨੂੰ।
ਪਿੰਡ ਰਸੂਲਪੁਰ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ,
ਫੋਨ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ, ਬਾਰਾਂ ਨੌ ਬਾਰਾਂ।
ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ, ਠੀਕ ਹੈ ਜੀ। ਅੱਛਾ, ਅੱਜ ਆਪਣੇ ਕੋਲ ਟੋਟਲ ਨਗ ਕਿੰਨੇ ਆ?
ਤਿੰਨ ਜੇ, ਤਿੰਨ।
ਤਿੰਨ ਹੈ, ਦੋ ਮੱਝਾਂ ਦੇ ਵਿੱਚ ਤੇ ਇੱਕ।
ਹਾਂਜੀ, ਦੋ ਮਈਆਂ ਤਾਜ਼ੀਆਂ ਸੂਈਆਂ, ਇੱਕ ਗੱਭਣ ਵੈੜ ਹੈ।
ਹਾਂਜੀ ਠੀਕ ਹੈ ਜੀ।
ਹਾਂਜੀ,
ਸ਼ੁਰੂ ਕਰੀਏ ਵੀ ਇਸ ਮੱਝ ਤੋਂ ਪਹਿਲਾਂ ਡਿਟੇਲ ਆਪਾਂ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਤੇ ਕਿੰਨਾ ਟਾਈਮ ਸੂਈ ਨੂੰ ਹੋ ਗਿਆ?
ਇਹ ਤੀਜਾ ਸੂਆ ਜੇ ਭਾਜੀ, ਤੇ ਸਵੇਰੇ ਇਹ ਕੱਲ ਸਵੇਰੇ ਸੂਈ ਜੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹਾਂ,
ਤੇ ਕਿੰਨਾ ਕੁ ਵੀਰ ਬੋਲਾ ਜਿਹੜਾ ਥੱਲੇ ਉਹਦੇ ਚੂਲ?
ਦਸ ਲੀਟਰ ਹੋਊਗਾ ਭਾਈ।
ਬੱਚਾ ਕੀ ਦਿੱਤਾ ਜਿਹਨੇ?
ਕੱਟਾ ਹੈ, ਆ ਕੱਟਾ।
ਕਿਹੜਾ ਆ ਬੱਚਾ ਜੀ? ਬੱਚਾ ਦੋਸਤੋ ਇਹਨੇ ਕੱਟਾ ਦਿੱਤਾ। ਤੀਜਾ ਸੂਆ ਸੂਈ ਹੈ ਤੇ ਕੱਲ ਕੱਲ ਸਵੇਰ ਦੀ ਸੂਈ, ਕੱਲ ਸਵੇਰ ਦੀ ਦੋਸਤੋ ਸੂਈ ਜੇ ਤੇ ਬੋਲਾ ਵੀਰ ਕਹਿੰਦਾ ਵੀ ਦਸ ਕੁ ਲੀਟਰ ਤੋਂ ਉਹਨੇ ਜਿਹੜੀ ਕਰਮਾਨੀ ਨੇ ਸਟਾਰਟਿੰਗ ਜਿਹੜੀ ਕੀਤੀ ਹੈ।
ਹਾਂਜੀ, ਕੱਲ ਸਵੇਰ ਦੀ ਸੂਈ। ਅਸੀਂ ਕੱਲ ਨੂੰ ਸਾਫ਼ ਕਰਾਂਗੇ ਝੋਟੀ ਨੇ।
ਹਾਂਜੀ ਹਾਂਜੀ। ਬਾਕੀ ਦੋਸਤੋ ਆਹ ਪਿੱਠ ਪੁੜੇ ਦੀ ਚੜਾਈ ਖਲੋਤੀ ਮੱਝ ਦੀ, ਚੈੱਕ ਕਰ ਲਓ।
ਬਾਕੀ ਬਹੁਤ ਚੰਗੀ ਹੈ,
ਹਾਂਜੀ, ਥਣਾ ਥਣਾ ਦੀ ਦੋਸਤੋ ਜਿਹੜੀ ਕੁਆਲਿਟੀ ਆ ਬਾ ਕਮਾਲ ਹੀ ਆ ਮੱਝ ਦੀ। ਤੁਹਾਨੂੰ ਆ ਬਹਿਣੀ ਵਾਲੇ ਪਾਸੋਂ ਥਣ ਵਿਖਾਉਣਾ ਇਹਦੇ ਮੱਝ ਦੇ।
ਥਣ ਬੜਾ ਚੰਗਾ ਲੱਗਾ ਮੈਂ ਨੂੰ।
ਲਓ ਦੋਸਤੋ ਕਰੋ ਚੈੱਕ। ਬਾਕੀ ਦੋਸਤੋ ਮਿਲਕ ਵੈਨ ਵੀ ਜਿਹੜੀ ਕਾਫੀ ਮੋਟੀ ਹੈ। ਅੱਛਾ ਵੀਰ,
ਦੁੱਧ ਦੀ ਗਾਰੰਟੀ ਭਾਈ ਬਹੁਤ ਆਈ ਹੈ ਮੈਂ ਦੀ।
ਠੀਕ ਹੈ ਜੀ, ਕਿੰਨਾ ਚਵਾ ਦੋਗੇ?
ਹਾਂਜੀ, ਚੌਦਾਂ ਕਿਲੋ ਦੀ ਗਾਰੰਟੀ ਆਪਾਂ ਦਵਾਂਗੇ ਮੈਂ ਦੀ, ਕੋਈ ਕੋਈ ਸੇਵਾ ਕਰੂਗਾ।
ਠੀਕ ਹੈ ਜੀ। ਦੋਸਤੋ ਚੌਦਾਂ ਕਿਲੋ ਦੁੱਧ ਦੀ ਵੀਰ ਕਹਿੰਦਾ ਵੀ ਗਰੰਟੀ ਆਪਾਂ ਦੇਵਾਂਗੇ ਜੇ ਕੋਈ ਵੀਰ ਚੰਗੀ ਸਾਂਭ ਕਰੂਗਾ ਤੇ। ਚਾਰੇ ਥਣ ਦੋਸਤੋ ਕੋਈ ਫੋਟ ਛਾਂਗ ਨਹੀਂ।
ਬਾਕੀ ਮੈਂ ਨੂੰ ਬੱਚਾ ਲਾਇਓ ਖਾਵਾਂਗੇ ਤਾਂ ਚਵਾ ਵੇਖਿਓ ਕਿਦਾਂ ਦਾ।
ਠੀਕ ਹੈ ਜੀ। ਅੱਛਾ ਵੀਰ, ਤੋਰੀ ਹੈ
ਹਾਂਜੀ, ਉਂਗਲ ਉਂਗਲ ਜਿਹੜੀ ਧਾਰ ਆਉਂਦੀ ਮੋਟੀ ਮਾਰ ਦਿੰਦੇ,
ਤੋਰੀ ਵੀ ਖੋਲੀਏ। ਲਓ ਦੋਸਤੋ ਚਾਰ ਥਣ, ਚਾਰੇ ਥਣ ਨਿਖੜਵੇਂ, ਕੋਈ ਫੋਟ ਛਾਂਗ ਨਹੀਂ ਗੀ। ਤਸੱਲੀ ਦੋਸਤੋ ਆਪਣੀ ਇੱਕ ਦੀ ਜ਼ਰੂਰ ਕਰਿਆ ਕਰੋ।
ਬਹੁਤ ਵਿਰਲ ਲੱਗੀ ਮੈਂ ਨੂੰ।
ਹਾਂਜੀ ਹਾਂਜੀ। ਬਾਕੀ ਦੋਸਤੋ ਮੱਝ ਦੀ ਆ ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ। ਸੱਜਰ ਸੂਈ ਆ ਦੋਸਤੋ, ਬੱਚੇ ਦਾ ਚਿਰ ਜ਼ਿਆਦਾ ਕਰੂਗੀ। ਤੋਰ ਕੇ ਜਿੰਨੀ ਕੁ ਵਿਖਾਈ ਸਕੀ ਆਪਾਂ ਤੁਹਾਨੂੰ ਵੱਧ ਤੋਂ ਵੱਧ ਵਿਖਾਉਣੇ ਤੋਰ ਕੇ ਨੂੰ।
ਆ ਜਾ ਉੱਤੇ।
ਦੋਸਤੋ, ਪੂਰਾ ਫੁੱਲ ਹੈਵੀ ਬਾਡੀ ਵਾ।
ਜੇ ਚਾਰ ਦਿਨ ਰਹਿ ਗਈ ਦੁੱਧ ਚਵਾ ਕੇ ਦਵਾਂਗੇ ਆਪਾਂ ਮੈਂ।
ਠੀਕ ਹੈ ਜੀ।
ਹਾਂਜੀ
ਦੋਸਤੋ, ਬਾਕੀ ਆ ਸਿੰਗਲ ਹੱਡੀ ਤੇ ਆਹ ਦੋਸਤੋ ਕਰੋ ਜੀ ਵਜਨ। ਦੋਸਤੋ, ਵਜਨ ਵਜੂਦ ਜਿਹੜਾ ਪੂਰਾ ਫੁੱਲ ਹੈ। ਬੱਚਾ ਲਾ ਕੇ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਧਾਰਾਂ ਧੁਰਾਂ ਮਾਰ ਕੇ ਚੰਗੀ ਤਰ੍ਹਾਂ ਤਸੱਲੀ ਕਰਾਵਾਂਗੇ ਜ਼ਰੂਰ।
ਬੋਲੋ ਯਾਰ।
ਆਹ ਲਓ ਦੋਸਤੋ, ਕਰੋ ਮੱਝ ਦੀ ਲਿਸਟ ਪੁੱਛ ਕਰੋ ਚੈੱਕ ਤੁਸੀਂ ਦੋਸਤੋ। ਪੂਰਾ ਦੋਸਤੋ ਮੈਂ ਨਾ ਕੱਦ ਕਾਠ ਮੈਂ ਦਾ ਇੱਕ ਨੰਬਰ ਦਾ ਜੀ। ਰਾਜੀ ਆ ਦੋਸਤੋ ਪੂਰੀ, ਸੂ ਕੇ ਪਸ਼ੂ ਨਹੀਂ ਤੇ ਕਈ ਵਾਰ ਲੱਪੇ ਦੇ ਵਿੱਚ ਆ ਜਾਂਦਾ।
ਨਹੀਂ ਤੇ ਸੂ ਕੇ ਲੱਪਾ ਲਾ ਜਾਂਦੀਆਂ, ਮੈਂ ਮਾਸਾ ਫਰਕ ਨਹੀਂ ਪਿਆ ਭਾਈ।
ਹਾਂਜੀ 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 ਪੀ ਲੈਂਦੇ ਪਾਣੀ ਵੀ ਪੀ ਲੈਂਦੇ। ਆਹ ਲਓ ਦੋਸਤੋ, ਕਰ ਲਓ ਚੈੱਕ ਥਣਾ ਥਣਾ ਦੀ ਦੋਸਤੋ ਕੁਆਲਿਟੀ। ਅੱਛਾ ਵੀਰ, ਤੁਸੀਂ ਚੋਈ ਆ ਇੱਕ ਟਾਈਮ, ਦੋ ਟਾਈਮ, ਕੋਈ ਭੂਰ ਛੱਟਾ ਭੂਰ ਛੱਟਾ ਕੋਈ ਭੂਰ ਛੱਟਾ ਨਹੀਂ?
ਦੋ ਟਾਈਮ ਚੋਈ ਭਾਈ ਆਪਾਂ, ਤੀਜਾ ਟਾਈਮ ਹੀ ਹੋ ਗਿਆ ਤੇ ਇੱਕ ਟਾਈਮ ਆਪਾਂ ਉੱਥੇ ਚੋਈ ਜੋ ਸੂਈ ਹੈ। ਮੈਂ ਨਾ ਹੁਣੇ ਆਪਾਂ ਧਾਰਾ ਮਰਾ ਦੇਣੀਆਂ ਭਾਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਬਾਕੀ ਦੋਸਤੋ ਚਾਰੇ ਥਣ ਵਿਰਲ ਤੇ ਆ, ਵੇਟ ਦੋਸਤੋ ਚਾਰਾਂ ਥਣਾਂ ਦੇ ਵਿੱਚ ਆਪਸ ਵਿੱਚ ਕਾਫੀ ਹੈ।
ਚਵਾ ਵੇਖਿਓ ਕਿਹੜਾ ਲੱਗਾ ਮੈਂ।
ਚੌਦਾਂ ਲੀਟਰ ਦੁੱਧ ਦੀ ਬਾਈ ਅਮਰਜੀਤ ਕਹਿੰਦਾ ਆਪਾਂ ਗਰੰਟੀ ਦੇ ਦਾਂਗੇ ਜੇ ਕੋਈ ਚੰਗੀ ਸੇਵਾ ਵਾਲਾ ਵੀ ਲੈ ਗਿਆ ਤੇ। ਬਾਕੀ ਦੁੱਧ ਦੋਸਤੋ ਜਿਹੜਾ ਹੁੰਦਾ ਸੇਵਾ ਤੇ ਹੁੰਦਾ ਡਿਪੈਂਡ। ਇਸ ਤੋਂ ਅੱਗੇ
ਬਾਕੀ ਤੁਹਾਨੂੰ ਪਤਾ ਜੇ ਭੁੱਖੀ ਬੰਨ ਛੱਡਾਂਗੇ ਫੇਰ ਥੋੜੀ ਚੌਦਾਂ ਕਿਲੋ ਦੇਣਾ, ਇਹ ਤੁਹਾਨੂੰ ਪਤਾ ਸਦਾ ਇਹਨਾਂ ਚ ਰਹਿਣਾ ਪੈਂਦਾ।
ਹਾਂਜੀ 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 ਇਸ ਤੋਂ ਅੱਗੇ ਵੀ ਦੋਸਤੋ ਜਿਹੜੀ ਵੀਰ ਦੇ ਕੋਲ ਇੱਕ ਮੱਝ ਹੈ, ਇਹ ਵੀ ਦੋਸਤੋ ਬਾ ਕਮਾਲ ਹੀ ਹੈ ਮੱਝ ਹੈ, ਤੁਹਾਨੂੰ ਵਿਖਾਵਾਂਗੇ ਬਾਅਦ ਚ ਤੁਰ ਕੇ। ਪਹਿਲੋਂ ਆਪਾਂ ਬਣਦੀ ਡਿਟੇਲ ਜਿਹੜੀ ਇਸ ਮੱਝ ਦੀ ਜਿਹੜੀ ਬਾਕੀ ਰਹਿ ਗਈ ਪੁੱਛ ਲਈ ਵੀਰ ਤੋਂ। ਅੱਛਾ ਵੀਰ, ਬੱਚਾ ਨੂੰ ਹੁਣੇ ਲਾ ਲੈਣਾ
ਆਹ ਤਾਂ ਵਿਖਾ ਲਓ, ਨਹੀਂ ਫਿਰ ਲਾ ਲੈ ਪਾਣੀ ਪੂਣੀ ਪੀ ਜਾਂਦੇ
ਹੱਥ। ਠੀਕ ਠੀਕ ਹੈ। ਇਸ ਮੱਝ ਬਾਰੇ ਦੱਸੀ ਜੀ ਇਹਦੀ ਕੀ?
ਭਾਈ। ਇਹ ਦੂਜਾ ਸੂਆ ਜੇ ਤੇ ਇਹ ਹਰਿਆਣੇ ਦੀ ਜੇ, ਪਿਓਰ ਹਰਿਆਣੇ ਦੀ ਮੈਂ।
ਹਾਂਜੀ, ਅੱਛਾ ਜੀ।
ਹਾਂਜੀ
ਬਾਕੀ ਦੋਸਤੋ ਜਿਹੜਾ ਕੱਦ ਕਾਠ ਹੈ ਮੈਂ ਦਾ ਚੈੱਕ ਕਰ ਲਓ। ਕੈਮਰਾ ਦੋਸਤੋ ਮੈਂ ਦੂਰ ਕਰਕੇ ਜੇ ਵੀਡੀਓ ਬਣਾਉਂਦਾ ਤਾਂ ਫੇਰ।
ਬਾਕੀ ਸਾਰੇ ਨੌਲੇਜ ਵਾਲੇ ਵੀਰਾਂ ਨੂੰ ਪਤਾ ਹੀ ਆ ਵੀ।
ਹਾਂਜੀ ਹਾਂਜੀ ਆਹ ਦੋਸਤੋ ਮੱਝ ਤੁਸੀਂ ਚੈੱਕ ਕਰ ਲਓ, ਰੇਲ ਗੱਡੀ ਦੇ ਇੰਜਨ ਜਿੱਡਾ ਦੋਸਤੋ ਕੱਦ ਆ ਮੱਝ ਦਾ, ਘੱਟੋ ਘੱਟ ਚੈੱਕ ਕਰੋ।
ਹਾਂਜੀ
ਤੇ ਇਹਨੇ ਵੀ ਬੱਚਾ ਕੀ ਦਿੱਤਾ?
ਇਹਨੇ ਕੱਟੀ ਦਿੱਤੀ ਯਾਰ, ਇਹਨੂੰ ਹੋ ਗਏ ਪੰਜ ਛੇ ਦਿਨ ਹੋ ਗਏ ਸੀ,
ਆਹ ਦੋਸਤੋ ਕੱਟੀ ਲਓ ਜੀ, ਪੰਜ ਛੇ ਦਿਨ ਨੂੰ ਟਾਈਮ ਸੂਈ ਨੂੰ ਹੋ ਗਿਆ ਜੀ।
ਬੜੀ ਭਲੀ ਕੱਟੀ ਦਿੱਤੀ ਹੈ ਤੇ ਤਿਆਰ ਕਰਨ ਵਾਲੀ ਕੱਟੀ ਹੈ ਭਾਈ।
ਠੀਕ ਹੈ ਜੀ, ਬੰਦ ਹੋ ਜੀ। ਬਾਕੀ ਦੋਸਤੋ ਮੱਝ ਦਾ ਵਜਨ ਵਜੂਦ ਤੇ ਜਿਹੜੀ ਬਿਊਟੀ ਹੈ ਮੱਝ ਦੀ ਤੁਸੀਂ ਆਪ ਇੱਕ ਵਾਰੀ ਚੈੱਕ ਕਰ ਸਕਦੇ ਹੋ। ਗੋਲ ਨਿੱਘਾ ਨਿੱਘਾ ਰਿੰਗ ਸਿੰਗ, ਅੱਖਾਂ ਦੋਸਤੋ ਦੋਵੇਂ ਬਲੈਕ ਦੀਆਂ, ਪੂਛ ਤੱਕ ਦੋਸਤੋ ਸਾਰੀ ਬਲੈਕ ਹੈ, ਥੋੜੀ ਜਿਹੀ ਪੂਛ ਵਾਈਟ ਹੈ, ਬਾਕੀ ਪੂਰੀ ਜੈਡ ਬਲੈਕ ਹੀ ਹੈ ਜੀ ਸਾਰੀ। ਅੱਛਾ ਵੀਰ, ਇਸ ਮੱਝ ਦਾ ਮੁੱਲ ਆਪਾਂ ਕਰਨਾ ਕਿ ਜਾਂ ਫੋਨ ਤੇ ਕਰਨਾ?
ਫੋਨ ਤੇ ਕਰੀਏ ਭਾਈ।
ਅੱਛਾ, ਦੋਵਾਂ ਮੱਝਾਂ ਦਾ ਮੁੱਲ ਫੋਨ ਤੇ।
ਹਾਂਜੀ ਹਾਂਜੀ
ਠੀਕ ਹੈ ਜੀ।
ਜੇ ਇਹਦੇ ਤੇ ਫੁਲਕਾਰੀ ਫੁਲਕੂਰੀ ਪਾਈ ਹੋਵੇ ਦਸ ਹਜ਼ਾਰ ਵੱਧ ਜਾਣੀ ਹੈ।
ਤੇ ਫੁਲਕਾਰੀ ਵੀ ਰੱਖੀ ਹੈ ਨਾ ਕੋਲ ਹੈਂ, ਜੇ ਜਿਹੜੇ ਵਧੀਆ ਨਗੀਨੇ ਨੇ ਫਿਰ ਫੁਲਕਾਰੀ ਜ਼ਰੂਰ ਰੱਖਣੀ ਚਾਹੀਦੀ ਹੈ।
ਹਾਂ ਆ ਨਹੀਂ ਨਹੀਂ ਇਹ ਤਾਂ ਹੈ।
ਤੇ ਇਹਦਾ ਵੀਰ ਹੁਣ ਮਤਲਬ ਕਿੰਨਾ ਦੁੱਧ ਤਿਆਰ ਹੈ?
ਇਹ ਵੇਲੇ ਤੇਰਾਂ ਕਿਲੋ ਚੌਦਾਂ ਕਿਲੋ ਚੋ ਕੇ ਲਿਆਂਦਾ, ਥੋੜਾ ਜਿਹਾ ਉਧਰ ਕੀ ਝੋਟੀ, ਇਹ ਵੇਲੇ ਤੇਰਾਂ ਕਿਲੋ ਹੋਊਗਾ।
ਅੱਛਾ ਜੀ, ਤੇਰਾਂ ਕਿਲੋ ਪੱਕਾ ਦੁੱਧ।
ਹਾਂਜੀ ਹਾਂਜੀ ਤੇ ਜੇ ਪੰਜ ਚਾਰ ਦਿਨ ਰਹਿ ਗਈ ਪੰਦਰਾਂ ਕਿਲੋ ਦੁੱਧ ਚਵਾ ਕੇ ਦਵਾਂਗੇ।
ਠੀਕ ਹੈ ਜੀ। ਅੱਛਾ ਠੀਕ ਹੈ ਜੀ। ਤੇ ਇਹਦਾ ਕੋਈ ਭੂਰ ਛੱਟਾ ਕੋਈ ਥਣਾ ਦੇ?
ਮੈਂ ਨਾ ਕੋਈ ਗੱਲ ਨਹੀਂ, ਇਹਦਾ ਵੀ ਲਵਾਉਣਾ ਹੋਊ ਬੱਚਾ ਲਾ ਦਾਂਗੇ।
ਠੀਕ ਹੈ ਜੀ। ਅੱਛਾ, ਥਣ ਮਤਲਬ ਚਾਰ ਹੀ, ਕੋਈ ਪੋਰ ਸ਼ਾਂਗ ਦੇ ਨਾਲ ਹੈਗੀ?
ਮੈਂ ਨਾ ਇੱਕ ਮਾਸਾ ਨਾ ਹੋਊਗੀ ਭਾਈ, ਧਾਰ ਦਾ ਵੀ ਨਹੀਂ ਫਰਕ ਹੋਊਗਾ।
ਠੀਕ। ਚਾਰੇ ਥਣ ਦੋਸਤੋ ਕੋਈ ਫੋਟ ਛਾਂਗ ਨਹੀਂ ਜੇ। ਤੇ ਜਿਹੜੀ ਮੈਂਹ ਦੀ ਆ ਪਿੱਠ ਪੁੱਠ ਦੀ ਚੌੜਾਈ ਕਰੋ ਚੈੱਕ ਇੱਕ ਵਾਰੀ ਦੋਸਤੋ, ਦੋ ਫੁੱਟ ਮੈਂ ਦਾ ਪਿੱਛਾ ਬੱਚੇ ਦਾ ਜ਼ਿਆਦਾ ਕਰਦੀ ਹੈ।
ਉਹ ਯਾਰ ਚੌੜੀ ਵੇਖੋ ਕਿ ਨਹੀਂ
ਕੋਸ਼ਿਸ਼ ਕਰਾਂਗੇ ਜਿੰਨੀ ਕੁ ਤੋਰੀ ਗਈ ਆਪਾਂ ਤੋੜ ਕੇ ਤੁਹਾਨੂੰ ਆ ਵੀਰ ਘਰੇ ਘਰੇ ਤੋਰਦੇ ਆ, ਐ ਨੂੰ ਤੋਰਦੇ ਸਪੀਡ।
ਆ ਜਾ ਬਾਹਰ ਕੱਢ ਦਈਏ, ਐ ਨੂੰ ਕੱਢ ਦੇ,
ਹਾਂ,
ਇੱਧਰੋਂ ਪਿੱਛੇ ਹੋ ਜਾਓ ਫਿਰ। ਇਹ ਬੱਚੇ
ਆਹ ਲਓ ਦੋਸਤੋ, ਕਰੋ ਚੈੱਕ ਜਿਹੜਾ ਦੋਸਤੋ ਇਹਨੇ ਆਰਡਰ ਤਿਆਰ ਕੀਤਾ ਜੀ।
ਏਡੀਆਂ ਦੀਆਂ ਝੋਟੀਆਂ ਸਾਹਮਣੀਆਂ ਸੌਖੀਆਂ ਨਹੀਂ ਭਾਈ,
ਹਾਂਜੀ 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 ਬੱਚੇ ਦਾ ਦੋਸਤੋ ਜ਼ਿਆਦਾ ਕਰਦੀ ਹੈ, ਕੱਟੀ ਵੀ ਡਿੰਗੀ ਜਾਂਦੀ ਇਹਦੇ ਨਾਲ। ਆਰਡਰ ਕੁਆਲਿਟੀ ਦੋਸਤੋ ਵੇਖੋ, ਕਰੋ ਚੈੱਕ ਇਹਦੀ ਕਰਮਾਂ ਵਾਲੀ।
ਪੂਰੇ ਨਿੱਗਰ ਚੱਡੇ ਦੀ ਆ ਭਾਈ।
ਹਾਂਜੀ ਹਾਂਜੀ ਤੇਰਾਂ ਕਿਲੋ ਦੁੱਧ ਵੀਰ ਕਹਿੰਦਾ ਮੌਕੇ ਦਾ ਤਿਆਰ। ਬਾਕੀ ਦੋਸਤੋ ਪਿੱਠ ਪੁੜਾ ਤੁਸੀਂ ਆਪ ਚੈੱਕ ਕਰ ਸਕਦੇ ਹੋ,
ਭਾਵੇਂ ਚਾਰ ਟਾਈਮ ਚ ਹੋਵੇ ਭਾਜੀ ਆਪਣੇ ਘਰੇ।
ਦੋ ਫੁੱਟ ਪਿੱਠ ਪੁੜਾ ਦੋਸਤੋ ਦਾ ਚੌੜਾ ਘੱਟੋ ਘੱਟ। ਕੱਦ ਕਾਠ ਦੋਸਤੋ ਕਰਮਾਂ ਵਾਲੀ ਮੱਝ ਦਾ ਖਲੋਤਾ ਤੁਸੀਂ ਚੈੱਕ ਕਰ ਲਓ। ਖੁਰਲੀ ਤੇ ਵੱਜਾ ਹੋਵੇ ਜਾਂ ਪੁੱਠ ਦੇ ਦੋਸਤੋ ਘਰ ਦਾ ਸ਼ਿੰਗਾਰ ਜਿਹੜਾ ਬਣ ਜਾਂਦਾ।
ਨਹੀਂ ਆਪਾਂ ਹਰ ਨਹੀਂ ਲਿਆਈਦਾ ਵੀਡੀਓ ਸ਼ਿੰਗਾਰ ਹੀ ਤੁਹਾਨੂੰ ਪਤਾ।
ਤੇ ਆਹ ਲਓ ਦੋਸਤੋ ਜਿਹੜਾ ਬੱਚਾ ਉਹ ਵੀ ਕੱਟੀ ਹੈ ਦੋਸਤੋ, ਇੱਕ ਨਹੀਂ ਮਤਲਬ ਦੋ ਮੱਝਾਂ ਬਣ ਜਾਂਦੀਆਂ। ਅੱਛਾ ਵੀਰ ਅਮਰਜੀਤ, ਮੁੱਲ ਇਹਦਾ ਵੀ ਫੋਨ ਤੇ ਹੋਣਾ।
ਹਾਂਜੀ ਫੋਨ ਤੇ ਕਰਾਂਗੇ।
ਠੀਕ ਹੈ ਜੀ, ਇਹ ਵੀ ਚਵਾ ਕੇ ਵਿਖਾ ਦੇਣੀ।
ਇਹਦੀਆਂ ਰਹਿਣ ਦੀ ਕਿਵੇਂ ਹੋਣਾ ਚੋਣ, ਫਿਰ ਤੁਹਾਨੂੰ ਪਤਾ ਨਹੀਂ ਆ ਜਾਊਗੀ।
ਅੱਛਾ, ਚੋਣ ਆਉਣਾ ਕਿਸੇ ਵੇਲੇ।
ਹਾਂਜੀ
ਠੀਕ ਹੈ ਜੀ। ਅੱਛਾ, ਇਸ ਤੋਂ ਅੱਗੇ ਜਿਹੜੀ ਗਾਂ ਵਾ ਵੀਰ, ਇਹਦੀ ਡਿਟੇਲ ਦੱਸੀ ਇਹਨੇ ਕਿੰਨਾ।
ਇਹ ਦੂਜਾ ਸੂਆ ਜੇ,
ਅੱਛਾ ਜੀ, ਤੇ ਕਿੰਨਾ ਟਾਈਮ ਖੜਦੀ ਹੈ ਸੂਣ ਦੇ ਵਿੱਚ?
ਇਹ ਇੱਕ ਦੋ ਦਿਨ ਖੜੂ ਭਾਜੀ।
ਠੀਕ ਹੈ ਜੀ। ਬਾਕੀ ਦੋਸਤੋ ਜਿਹੜਾ ਨੇ ਆਰਡਰ ਗਾਂ ਨੇ ਤਿਆਰ ਕੀਤਾ ਤੁਸੀਂ ਚੈੱਕ ਕਰ ਸਕਦੇ ਜੀ।
ਹਾਂ ਬਾਕੀ ਵੱਛੀ ਬਹੁਤ ਬਣਨੀ ਹੈ, ਜੇ ਵੀ ਬਣ ਜਾਣੀ ਹੈ, ਹੁੰਦੀ ਹੁੰਦੀ ਬਣ ਜਾਣੀ।
ਹਾਂਜੀ ਹਾਂਜੀ ਅਜੇ ਵੰਡ ਢਿੱਲਾਂ ਜਿਹੜੀਆਂ ਪਈਆਂ ਕਾਫੀ ਆ ਦੋਸਤੋ, ਅੱਧਾ ਫੁੱਟ ਦੇ ਲਾਗੇ ਬੰਨੇ ਜਿਹੜਾ ਆਰਡਰ ਬਾਹਰ ਕੱਢਦੀ ਤੇ ਅੱਗੇ ਨੂੰ ਵੀ ਆਰਡਰ ਦੋਸਤੋ ਕਾਫੀ ਤਿਆਰ ਕੀਤਾ ਵਾ।
ਇਹ ਤੇ ਭਾਵੇਂ ਮਗਰ ਪੈਰ ਰੱਖ ਕੇ ਚੜ ਜਾਓ ਉਹਦੇ।
ਹਾਂਜੀ ਹਾਂਜੀ ਸਾਂਭੀ ਨਹੀਂ ਕਿਸੇ ਵੀਰ ਨੇ ਚੰਗੀ ਤਰ੍ਹਾਂ, ਥੋੜੀ ਦੇਖ ਤੇ ਸੇਵਾ ਵੀ।
ਬਾਈ ਉਹਦੀ ਮਜਬੂਰੀ ਬੰਦੇ ਉਹ ਤੇਰੇ ਕੋਲ ਸਾਂਭੀ ਨਹੀਂ ਗਈ, ਹੈਗਾ ਸ਼ੌਂਕੀ ਆ ਇਹ।
ਹਾਂਜੀ ਠੀਕ ਹੈ ਜੀ।
ਤੁਹਾਨੂੰ ਪਤਾ ਫਿਰ ਬੰਦਿਆਂ ਸਿਰ ਤੇ ਕਿੰਨੀ ਸਾਂਭੀ ਜਾਂਦੀ।
ਹਾਂਜੀ ਹਾਂਜੀ ਦੋਸਤੋ ਆਹ ਕਰੋ ਚੈੱਕ, ਇਹਦਾ ਫੁੱਟਬਾਲ ਵਰਗਾ ਹਵਾਨਾ ਦੋਸਤੋ ਨੇ ਗਾਂ ਨੇ ਜਿਹੜਾ ਤਿਆਰ ਕੀਤਾ।
ਫਾਰਮ ਵਾਲੀ ਵੈੜ ਹੀ ਜੇ ਕਿਤੇ ਸਾਂਭੀ ਹੁੰਦੀ।
ਹਾਂਜੀ ਹਾਂਜੀ ਲਿਆ ਵੀਰ ਮੋੜ ਦਾ।
ਬਾਕੀ ਠੰਡੀ ਸੋਰੀ ਇਹ ਜਿੱਦਾਂ ਮਰਜ਼ੀ
ਠੀਕ ਹੈ ਜੀ, ਕੋਈ ਨਹੀਂ ਘਰ ਜਾ ਕੇ ਵੇਖ ਲੈਂਦੇ, ਕੋਈ ਨਹੀਂ ਟਰੈਕਟਰ ਆਉਂਦਾ ਲੈ ਜਾਈਏ ਆਪਾਂ।
ਲੈ ਓਏ
ਇਹਨੂੰ ਵੀਰ ਬਾਹਰ ਹੀ ਬੰਨ੍ਹ ਦਈਏ ਇੱਥੇ ਥੋੜ੍ਹਾ ਜਿਹਾ,
ਬਾਹਰ ਨਹੀਂ ਉੱਥੇ ਕਰ ਦਿੰਦੇ ਕੋਈ
ਇੱਥੇ ਬੰਨ੍ਹ ਦਈਏ ਬਾਹਰ ਹੀ ਕੱਲਿਆ ਨੂੰ,
ਇੱਥੇ ਨਾ ਬੰਦੀ, ਉਹ
ਉੱਥੇ ਬਾਹਰ ਬੰਨ੍ਹ ਵੀ ਅੰਦਰ ਬੰਨੀ, ਅੰਦਰ ਹੀ ਬੰਦ।
ਅੰਦਰ ਹੀ ਬੰਦ ਗਏ।
ਦੋਸਤੋ ਇਹਦਾ ਆਰਡਰ ਕੁਆਲਿਟੀ ਜਿਹੜੀ ਤਿਆਰ ਕੀਤੀ ਹੈ ਕਰਮਾਈ ਨੇ, ਵੇਖੋ ਦੋਸਤੋ ਜਿੰਨਾ ਦੋਸਤੋ ਗਾਂ ਦਾ ਕੱਦ ਆ ਓਨਾ ਹੀ ਦੋਸਤੋ ਗਾਂ ਨੇ ਕਰਮਾਈ ਨੇ ਆਰਡਰ ਜਿਹੜਾ ਤਿਆਰ ਕੀਤਾ ਵਾ। ਕਿੰਨਾ ਵੀਰ ਦੁੱਧ ਨੇ ਚਵਾਇਆ ਪਹਿਲੇ?
ਇਹ ਭਾਵੇਂ ਰੱਸਾ ਸੁੱਟ ਕੇ ਥੱਲੇ ਬਹਿ ਜਾਓ, ਇਹ ਥੋੜੀ ਇਹ ਲੜਨ ਵਾਲੀ ਵੱਛੀ ਨਹੀਂ
ਲਓ ਜੀ ਦੋਸਤੋ ਆਹ ਕਰੋ ਚੈੱਕ, ਬਿਲਕੁਲ ਸੀਲ ਲੱਗ ਰਹੀ ਲਓ
ਹੈ ਨਹੀਂ ਕਿਤੇ ਵੱਛੀ ਨੂੰ ਪਤਾ ਨਹੀਂ।
ਦੋਸਤੋ। ਬਰੀਡ ਵਾਲੀਆਂ ਜਿਹੜੀਆਂ ਗਾਵਾਂ ਹੁੰਦੀਆਂ ਦੋਸਤੋ ਬਿਲਕੁਲ ਠੰਡੀਆਂ ਸੀਲ ਹੁੰਦੀਆਂ। ਕਿੰਨਾ ਵੀਰ ਦੁੱਧ ਨੇ ਚਵਾਇਆ ਪਹਿਲੇ ਸੂਏ ਵੀ ਕੀਤਾ ਪਤਾ?
ਹਾਂਜੀ ਅਠਾਰਾਂ ਕਿਲੋ ਦੁੱਧ ਚਵਾਇਆ ਏ, ਐ ਕਿ ਵੀਹ ਤੋਂ ਪਲੱਸ ਜਾਊਗੀ ਜੇ ਕੋਈ ਸਾਂਭੂ ਵੀਰ ਤੇ।
ਅੱਛਾ ਜੀ, ਠੀਕ ਹੈ ਜੀ।
ਬਾਕੀ ਸਿਆਲ ਆਉਂਦਾ ਗਾਲੀ ਤੁਹਾਨੂੰ ਪਤਾ ਗਾਂ ਤੇ ਠੰਡ ਦੀ।
ਹਾਂਜੀ ਹਾਂਜੀ ਇਹ ਤੇ ਗੱਲ ਹੈ। ਥੋੜੀ ਜਿਹੀ ਪਰਾਂ ਨੂੰ ਕਰੀਏ, ਫੇਸ ਕੁਆਲਿਟੀ ਫਿਰ ਚੈੱਕ ਕਰਵਾਈਏ। ਆਹ ਲਓ ਦੋਸਤੋ ਇਹਦੀ ਫੇਸ ਕੁਆਲਿਟੀ ਜਿਹੜੀ ਆ ਚੈੱਕ ਕਰ ਲਓ। ਲਓ ਜੀ ਦੋਸਤੋ ਸਾਹੀਵਾਲ ਦੇ ਨਾਲ ਦੋਸਤੋ ਥੋੜਾ ਜਿਹਾ ਕ੍ਰੋਸ ਅੰਗ ਰੱਖਦੀ ਆ।
ਆਹ ਦੀ ਕਰੋ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਤੇ ਨਾੜਾਂ ਦੋਸਤੋ ਹਵਾਨੇ ਤੇ ਕਰੋ ਚੈੱਕ ਜੀ।
ਬਹੁਤ ਠੰਡੀ
ਲਓ ਜੀ,
ਉਂਗਲ ਉਂਗਲ ਜਿੱਡੀ ਧਾਰ ਹੋਣੀ।
ਤੇ ਭੁੱਖ ਦੋਸਤੋ ਐ ਬਿਲਕੁਲ ਕੋਈ ਭੂਰ ਛੱਟਾ ਨਹੀਂ ਤੇ ਮਿਲਕ ਵੈਨ ਦੋਸਤੋ ਕਰੋ ਚੈੱਕ ਜੀ, ਕਿੱਡੀ ਮੋਟੀ ਲੱਗੀ ਹੈ। ਅੱਛਾ ਬਾਈ ਅਮਰਜੀਤ, ਮੁੱਲ ਇਹਦਾ ਕਰ ਦੇਣਾ ਕਿ ਫੋਨ ਤੇ ਕਰਨਾ?
ਨਹੀਂ ਭਾਈ, ਇਹਦਾ ਫੋਨ ਤੇ ਕਰ।
ਫੋਨ ਤੇ ਕਰੀਏ।
ਹਾਂ ਫੋਨ।
ਅੱਛਾ, ਮੁੱਲ ਸਾਰੇ ਪੜਦੇ ਹੀ ਰੱਖਣੇ।
ਹਾਂਜੀ, ਪਰਦੇ ਆ, ਤੁਹਾਨੂੰ ਪਤਾ ਹੈ
ਇਹ ਠੀਕ ਹੈ ਜੀ। ਬਾਈ ਅਮਰਜੀਤ ਕਹਿੰਦਾ ਵੀ ਮੁੱਲ ਆਪਾਂ ਸਾਰੇ ਤਿੰਨਾਂ ਪਸ਼ੂਆਂ ਦੇ ਫੋਨ ਤੇ ਕਰਾਂਗੇ, ਕਿਉਂਕਿ ਵਪਾਰੀ ਵੀ ਜਿਹੜੇ ਪਸ਼ੂ ਖਰੀਦਣ ਤੋਂ ਆਉਂਦੇ ਆ, ਇਸ ਕਰਕੇ ਦੋਸਤੋ ਹਰ ਇੱਕ ਬੰਦੇ ਨੂੰ ਥੋੜਾ ਬੜਾ ਜਲ ਪਾਣੀ ਵਿੱਚੋਂ ਲੈਣਾ ਹੁੰਦਾ ਵਾ। ਜਿਹੜਾ ਨਗ ਜਿਹੜੇ ਵੀਰ ਨੂੰ ਪਸੰਦ ਆਊਗਾ।
ਨੰਬਰ ਜ਼ਿਆਦਾਤਰ ਤੁਹਾਨੂੰ ਪਤਾ ਵਪਾਰੀ ਬੰਦੇ ਖੜਦੇ ਆ, ਫਿਰ ਅਗਲੇ ਨੇ ਵਿੱਚ
ਹਾਂਜੀ ਹਾਂਜੀ ਦੋਸਤੋ, ਜਿਹੜਾ ਨਗ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਜਿਹੜਾ ਉਹ ਨਗ ਦਾ ਦੋਸਤੋ ਸੌਦਾ ਕਰ ਸਕਦੇ ਜੇ। ਇਹ ਦੋ ਮੱਝਾਂ ਦੋਸਤੋ ਦਿਖਾਈਆਂ, ਬਿਲਕੁਲ ਤਾਜ਼ੀਆਂ ਸੂਈਆਂ ਤੇ ਗਾਂ ਗੱਭਣ ਦੋਸਤੋ, ਇੱਕ ਟਾਈਮ ਦੋ ਇਹ ਲਾ ਦਈਏ ਬੱਚਾ।
ਲਾ ਦਈਏ ਭਾਈ ਬੱਚਿਆਂ ਨੂੰ।
ਪਸ਼ੂ ਦੋਸਤੋ ਸੱਜਰ ਸੂਈ ਨੂੰ ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਚੁਆਈ ਕਰਕੇ ਤਸੱਲੀ ਕਰ ਲਿਆ ਕਰੋ। ਜੇ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਦੋਸਤੋ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚੁਆਈ ਕਰਾ ਸਕਦਾ। ਤੇ ਜਿਹੜਾ ਪਸ਼ੂ ਦੋਸਤੋ ਗੱਭਣ ਹੁੰਦਾ, ਉਹਨੂੰ ਦੋਸਤੋ ਥਣਾਂ ਦੀ ਚੰਗੀ ਤਰ੍ਹਾਂ ਟਿੱਪ ਲਿਆ ਕਰੋ। ਨਾ ਦੋਸਤੋ ਬੱਚਾ ਵੀਰ ਨੇ ਜਿਹੜਾ ਲਾਤਾ ਮੱਝ ਥੱਲੇ ਤੇ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ। ਬਾਈ ਅਮਰਜੀਤ, ਧਾਰਾਂ ਬਾਲਟੀ ਫੜ ਲਈਏ,
ਬਾਲਟੀ ਫੜ ਲਈ।
ਬਾਲਟੀ ਫੜ ਕੇ ਕਰਨਾ।
ਚੋਣ ਦਾ ਨਹੀਂ ਮਾੜਾ ਭਾਈ ਲਈਦਾ ਡੰਗਰ,
ਠੀਕ ਹੈ ਜੀ।
ਤੁਹਾਨੂੰ ਪਤਾ।
ਬੱਚਾ ਦੋਸਤੋ ਬਾਈ ਨੇ ਲਾਇਆ, ਮੱਝ ਦੋਸਤੋ ਪਸਮਾਈ ਹੈ। ਧਾਰਾਂ ਮਾਰ ਕੇ ਦੋਸਤੋ ਨੂੰ ਖਾਵਾਂਗੇ। ਦੋਸਤੋ ਥੋੜੇ ਟਾਈਮ ਤੱਕ ਆਪਾਂ ਨਾ ਜੇ ਮੱਝ ਇਹ ਵੀਰ ਦੇ ਕੋਲ ਦੋ ਚਾਰ ਦਿਨ ਰਹਿ ਗਈ ਤੇ ਫਿਰ ਆਪਾਂ ਦੋਸਤੋ ਇਹਦੀ YouTube ਤੇ ਲਾਈਵ ਚੁਆਈ ਕਰਾਵਾਂਗੇ। ਉਹ ਵੀ ਟਾਈਮ ਤੁਹਾਨੂੰ ਦੋਸਤੋ ਪਹਿਲੇ ਉਸ ਦਿਨ ਦੱਸ ਦਾਂਗੇ। ਲਾਈਵ ਚੁਆਈ ਜਿਹੜੀ ਆਪਾਂ ਕਰਾਵਾਂਗੇ ਦੋਸਤੋ, ਤਿੰਨ ਟਾਈਮ ਲਗਾਤਾਰ ਕਰਾਵਾਂਗੇ ਜੀ ਤੇ ਦੇਖਾਂਗੇ ਮਿਲਕ ਕਿੰਨਾ ਕੱਢਦੀ। ਦੋਸਤੋ ਮੱਝ ਦੇ ਸਰੀਰ ਤੇ ਨਾਲਾਂ।
ਜੇ ਲਾਈਵ ਵਾਲੀ ਕੀਤੀ ਤੇ ਭਾਜੀ ਸੋਲਾਂ ਦੇ ਲੈ ਦਾਂਗੇ।
ਠੀਕ ਹੈ ਜੀ।
ਹਾਂ,
ਫਿਰ ਦੋਸਤੋ ਬਿਲਕੁਲ ਬਰੀਕ ਚੀਜ਼ ਹੈ।
ਜੇ ਤੇ ਉਹਨਾਂ ਚਿਰ ਰਹੀ ਤੇ ਜੇ ਉਹਨਾਂ ਚਿਰ ਰਹੀ ਨਾ ਫਿਰ ਸੋਲਾਂ ਦੇ ਖੜਾਂਗੇ। ਮੈਂ
ਠੀਕ ਹੈ ਜੀ। ਚਲ ਬਾਈ ਅਮਰਜੀਤ ਬੰਦ ਗਈ ਪਸਮਾਈ।
ਥਣ ਵਿਖਾਓ ਭਾਈ,
ਲਓ ਦੋਸਤੋ ਕਰੋ ਚੈੱਕ ਪਸਮ ਕੇ ਮੱਝ ਦਾ ਥਣ ਤੁਸੀਂ ਦੋਸਤੋ ਚੈੱਕ ਕਰ ਸਕਦੇ ਜਾ। ਲਓ ਦੋਸਤੋ, ਐ ਪੀੜੀ ਦੇ ਪਾਵੇਂ ਵਰਗੇ ਗਟਲੇ ਥਣ ਪੂਰੇ ਚਾਰੇ ਨੇ। ਦੋਸਤੋ ਸਮਰਸੀਬਲ ਮੋਟਰ ਹੀ ਆ, ਜਿਹੜੇ ਹਿਸਾਬ ਨਾਲ ਧਾਰ ਇਹਨੇ ਵੀਰ ਨੇ ਦਿੱਤੀ ਮੱਝ ਨੇ ਬਾਈ।
ਗੁਆਂਢੀਆਂ ਨੂੰ ਪਤਾ ਲੱਗ ਜੂ ਮੈਂ ਜੋੜਦੇ।
ਹਾਂਜੀ ਹਾਂਜੀ। ਲਓ ਦੋਸਤੋ ਬਿਲਕੁਲ ਕੋਈ ਭੂਰ ਕੋਈ ਛੱਟਾ ਨਹੀਂ, ਬਰਾਬਰ ਧਾਰਾਂ ਦੋਸਤੋ। ਆਹ ਕਰੋ ਚੈੱਕ, ਬਹੁਤ ਮੋਟੀ ਧਾਰ ਹੈ।
ਮੋਟਰ ਨਹੀਂ ਖੁੱਲਣ ਦਿੰਦੀ ਭਾਜੀ।
ਹਾਂਜੀ ਹਾਂਜੀ ਠੀਕ ਹੈ ਵੀਰ, ਬਸ। ਲਓ ਜੀ ਦੋਸਤੋ ਕਰ ਲਓ ਥਣਾਂ ਦੀ ਕੁਆਲਿਟੀ ਇੱਕ ਵਾਰੀ ਫੇਰ। ਚਾਰ ਥਣ ਦੋਸਤੋ, ਕੋਈ ਫੋੜ ਛਾਂਗ ਨਹੀਂ ਨਾਲ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।